Kurukshetra ਦੇ ਵਿੱਚ ਮਾਹੌਲ ਬੇਹੱਦ ਗਰਮਾਇਆ ਹੋਇਆ ਹੈ। ਦੋਵੇਂ ਧਿਰਾਂ ਵਿਚਾਲੇ ਬੇਹੱਦ ਘੱਟ ਫਰਕ ਹੈ। ਮਹਿਜ਼ ਪੰਜਾਹ ਮੀਟਰ ਦੀ ਦੂਰੀ ਤੇ ਦੋਵੇਂ ਧਿਰਾਂ ਨੇ ਅਤੇ ਮਾਹੌਲ ਬੇਹੱਦ ਜ਼ਿਆਦਾ ਗਰਮਾ ਚੁੱਕਾ ਹੈ, ਕਿਉਂਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। H S G M C ਵੱਲੋਂ ਲਗਾਤਾਰ ਨਾਅਰੇ ਲਗਾਏ ਜਾ ਰਹੇ ਨੇ, ਕਿਉਂਕਿ ਪ੍ਰਬੰਧ ਸੰਭਾਲਣਾ ਚਾਹੁੰਦੇ ਨੇ। ਪਾਤਸ਼ਾਹੀ ਛੇਵੀਂ Kurukshetra Gurudwara Patshahi Chhevin ਦੇ ਬਾਹਰ ਸੇਵਾ ਸੰਭਾਲ ਮੋਰਚਾ ਜੋ ਕਿ H S G M C ਨੇ ਲਗਾਇਆ ਹੋਇਆ ਤੇ ਇੱਥੇ ਜੰਮ ਕੇ ਨਾਅਰੇਬਾਜ਼ੀ ਹੋ ਰਹੀ ਹੈ। ਜਦੋਂ ਸ਼ੁਰੂਆਤੀ ਦੌਰ ਤੇ ਸ਼ਨੀਵਾਰ ਨੂੰ H S G M C ਨੇ ਪ੍ਰਬੰਧ ਸੰਭਾਲਣ ਦੀ ਕੋਸ਼ਿਸ਼ ਕੀਤੀ ਸੀ, ਉਸ ਵਕਤ ਹਲਕਾ ਲਾਠੀਚਾਰਜ ਵੀ ਹੋਇਆ ਸੀ। ਇਸ ਵਕਤ ਕੀ ਮਾਹੌਲ ਬਣਿਆ ਹੋਇਆ? ਸਾਡੇ ਪੱਤਰਕਾਰ ਮੌਕੇ ਤੇ ਮੌਜੂਦ ਨੇ। ਸਰਬਜੀਤ, ਇਸ ਵਕਤ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ?
ਦੇਖੋ ਬਿਲਕੁਲ, ਕਿਉਂਕਿ ਅਮਨਜੋਤੀ ਅੱਜ ਸਾਰੇ ਅਲੱਗ-ਅਲੱਗ ਜਗ੍ਹਾ ਤੋਂ ਬੁਲਾਇਆ ਗਿਆ ਹੈਗਾ ਇਹ ਲੋਕਾਂ ਨੂੰ ਇਹਨਾਂ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਰ ਉਸੇ ਦੇ ਮੱਦੇਨਜ਼ਰ ਜਿਹੜੀ ਸੰਗਤ ਹੈਗੀ ਉਹ ਇਕੱਠੀ ਹੋ ਰਹੀ ਹੈ ਇੱਥੇ, ਤੇ ਕੁਝ ਲੋਕ ਇਕੱਠੇ ਹੋ ਕੇ ਨਾਅਰੇਬਾਜ਼ੀ ਜ਼ਰੂਰ ਕਰ ਰਹੇ ਨੇ।
ਜੀ।
ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਅਹੁਦੇਦਾਰ ਹੈ ਜਾਂ ਸੇਵਾਦਾਰ ਹੈਗੇ ਨੇ ਉਹ ਵੀ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਅੰਦਰ। ਐਸੇ ਵਿੱਚ ਪੁਲਿਸ ਲਈ ਬਹੁਤ ਦਿੱਕਤ ਹੈ ਇਸ ਪੂਰੇ ਮਾਮਲੇ ਨੂੰ ਕੰਟਰੋਲ ਕਰਨਾ, ਕਿਉਂਕਿ ਸੰਗਤ ਜਿਹੜੀ ਹੈ ਉਹਨਾਂ ਦੀ ਵੀ ਵੱਧ ਰਹੀ ਹੈ ਤੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਸੰਗਤ ਬਹੁਤ ਜ਼ਿਆਦਾ ਹੈ।
ਸੁਰੱਖਿਆ ਦੇ ਕਿਸ ਤਰ੍ਹਾਂ ਦੇ ਕੀ ਕਦਮ ਜ਼ਿਆਦਾ ਵੱਧ ਚੁੱਕੇ ਜਾ ਰਹੇ ਨੇ? ਸੁਰੱਖਿਆ ਬਲ ਕਿਸ ਤਰ੍ਹਾਂ ਦੇ ਦਿਖ ਰਹੇ ਨੇ?
ਬਿਲਕੁਲ, ਕਿਉਂਕਿ ਸੰਗ ਸੁਰੱਖਿਆ ਨੂੰ ਲੈ ਕੇ ਅਗਰ ਗੱਲ ਕਰੀਏ ਤਾਂ ਸੁਰੱਖਿਆ ਕਾਫੀ ਇੱਥੇ ਵਧੀਆ ਕੀਤੀ। ਵਾਟਰ ਕੈਨਨ ਦਾ ਵੀ ਪੁਲਿਸ ਵੱਲੋਂ ਪ੍ਰਬੰਧ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਐਸਡੀਐਮ ਮੌਜੂਦ ਹੈਗਾ ਮੌਕੇ ਦੇ ਉੱਤੇ, ਪੁਲਿਸ ਦੇ ਸੀਨੀਅਰ ਅਫਸਰ ਇੱਥੇ ਮੌਜੂਦ ਹੈਗੇ ਨੇ। ਪੁਲਿਸ ਬਲ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਇੱਥੇ ਡਟੇ ਹੋਏ ਨੇ ਤਾਂ ਕਿ ਇਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਮਾਮਲੇ ਨੂੰ ਸ਼ਾਂਤ ਕੀਤਾ ਜਾਵੇ। ਅਮਨ,
ਜੀ ਸਰਬਜੀਤ, ਸ਼ੁਰੂਆਤੀ ਦੌਰ ਤੋਂ ਹੀ ਜਗਦੀਸ਼ ਸਿੰਘ ਝੀਂਡਾ ਕਹਿੰਦੇ ਰਹੇ ਨੇ, ਉਧਰ ਐਸਜੀਪੀਸੀ ਨੇ ਵੀ ਲਗਾਤਾਰ ਕਿਹਾ ਕਿ ਸ਼ਾਂਤੀ ਬਣਾਈ ਰੱਖਾਂਗੇ, ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਖੂਨ ਖਰਾਬਾ ਹੋਵੇ, ਪਰ ਸ਼ਾਇਦ ਇਹਨਾਂ ਤਮਾਮ ਹਿਮਾਇਤੀਆਂ ਨੂੰ ਕਾਬੂ ਵਿੱਚ ਨਹੀਂ ਕਰ ਪਾ ਰਹੀਆਂ ਨੇ ਦੋਵੇਂ ਧਿਰਾਂ।
ਹਾਲਾਂਕਿ ਬਿਲਕੁਲ, ਕਿਉਂਕਿ ਦੋ ਤਰੀਕ ਦੀ ਘਟਨਾ ਦੀ ਅਗਰ ਗੱਲ ਕਰੀਏ, ਦੋ ਤਰੀਕ ਦੀ ਘਟਨਾ ਦੀ ਵੀ ਸ਼ਾਂਤਮਈ ਤਰੀਕੇ ਨਾਲ ਸੀ, ਪਰ ਇੱਕ ਗਰੁੱਪ ਜਿਹੜਾ ਵਿੱਚ ਕੁਝ ਲੋਕ ਹੈਗੇ ਨੇ ਉਹ ਚਾਹੁੰਦੇ ਨੇ ਕਿ ਗੁਰਧਾਮਾਂ ਦੀ ਜਿਹੜੀ ਸੇਵਾ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਐਸੇ ਵਿੱਚ ਕੁਝ ਜੋਸ਼ ਜਿਹੜਾ ਕਹਿ ਸਕਦੇ ਹਾਂ ਆਪਾਂ, ਉਹ ਜੋਸ਼ੀਲੇ ਲੋਕ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਕਰਕੇ ਦਿੱਕਤ ਥੋੜੀ ਜਿਹੀ ਆ ਰਹੀ ਹੈ। ਪਰ ਫਿਲਹਾਲ ਜਗਦੀਸ਼ ਸਿੰਘ ਝੀਂਡਾ ਜਾਂ ਦੀਦਾਰ ਸਿੰਘ ਨਲਵੀ ਦੀ ਇੱਕ ਹੀ ਗੱਲ ਕਹਿਣਾ ਉਹਨਾਂ ਦਾ ਵੀ ਕਿ ਉਹ ਸ਼ਾਂਤਮਈ ਤਰੀਕੇ ਨਾਲ ਚਾਹੁੰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਐਸੀ ਘਟਨਾ ਨਾ ਵਾਪਰੇ ਜਿਸ ਕਰਕੇ ਸਿੱਖ ਕੌਮ ਨੂੰ ਉਸ ਪਛਤਾਣਾ ਪਵੇ।
ਜੀ
ਫਿਲਹਾਲ ਐਸੇ ਚੀਜ਼ ਨੂੰ ਲੈ ਕੇ ਜਿਹੜੇ ਲੋਕ ਦੋਨੋਂ ਪਾਸੇ ਲੋਕ ਡਟੇ ਹੋਏ ਨੇ।
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਲੋਕ ਅੰਦਰ ਹੈਗੇ ਨੇ ਉਹ ਸ਼ਾਂਤਮਈ ਤਰੀਕੇ ਨਾਲ ਅੰਦਰ ਹੈ।
ਜੀ ਜੀ
ਐਸੇ ਵਿੱਚ ਪੁਲਿਸ ਵੱਲ ਦੋਹਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਐਸੀ ਘਟਨਾ ਨਾ ਵਾਪਰ ਜਾਵੇ ਜਿਹਦੇ ਨਾਲ ਕਿ ਦਿੱਕਤ ਆਵੇ।
ਜੀ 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 ਸਰਬਜੀਤ, ਧੰਨਵਾਦ ਇਸ ਤਮਾਮ ਜਾਣਕਾਰੀ ਦੇ ਲਈ।